ਕਣਕ ਦੀ ਫਸਲ ਅਕਸਰ ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈ ਜਾਂਦੀ ਹੈ, ਕਣਕ ਆਪਣੀ ਦਬ ਜਾਂਦੀ ਹੈ। ਰੇਤਲੇ ਖੇਤਾਂ ਦੇ ਵਿੱਚ ਜਿੱਥੇ ਕਣਕ ਝੋਨੇ ਦਾ ਫਸਲੀ ਚੱਕਰ ਲਗਾਤਾਰ ਚੱਲਦਾ, ਉੱਥੇ ਕਣਕ ਵਿੱਚ ਪਹਿਲਾ ਪਾਣੀ ਭਾਵੇਂ ਖੜਦਾ ਤਾਂ ਨਹੀਂ, ਪਰ ਕਣਕ ਫਿਰ ਵੀ ਆਪਣੀ ਪੀਲੀ ਪੈ ਜਾਂਦੀ ਹੈ। ਡਾਕਰ ਜਾਂ ਭਾਰੇ ਖੇਤਾਂ ਦੇ ਵਿੱਚ ਕਣਕ ਦੇ ਵਿੱਚ ਜਦੋਂ ਕਈ ਕਈ ਦਿਨ ਪਾਣੀ ਨਹੀਂ ਸੁੱਕਦਾ, ਤਦ ਵੀ ਆਪਣੀ ਕਣਕ ਪੀਲੀ ਪੈ ਜਾਂਦੀ ਹੈ। ਅਜਿਹੇ ਵਿੱਚ ਕਿਸਾਨ ਅਕਸਰ ਖੇਤ ਦੇ ਵਿੱਚ ਯੂਰੀਆ ਦੇ ਉੱਪਰ ਕਾਫੀ ਦੱਬ ਦਿੰਦੇ ਨੇ, ਵੱਧ ਤੋਂ ਵੱਧ ਯੂਰੀਆ ਖੇਤ ਦੇ ਵਿੱਚ ਪਾਉਂਦੇ ਨੇ ਜਾਂ ਸਲਫਰ ਵਗੈਰਾ ਖਾਦਾਂ ਵੀ, ਇਹਨਾਂ ਦੀ ਵੀ ਵਰਤੋਂ ਕਿਸਾਨ ਕਰਦੇ ਨੇ, ਪਰ ਕਣਕ ਦੀ ਫਸਲ ਵਿੱਚ ਫਿਰ ਵੀ ਜਿਹੜਾ ਪੀਲਾਪਣ ਰਹਿੰਦਾ, ਪੀਲਾਪਣ ਜਾਂਦਾ ਨਹੀਂ ਤੇ ਕਈ ਵਾਰ ਕਣਕ ਝਾੜੀ ਨੁਮਾ ਬੂਝਾ ਜਿਹਾ ਬਣਾਉਂਦੀ ਹੈ ਅਤੇ ਫਸਲ ਆਪਣੀ ਛੋਟੀ ਛੋਟੀ ਰਹਿ ਜਾਂਦੀ ਹੈ। ਤੇ ਕਣਕ ਦੀ ਫਸਲ ਦੇ ਵਿੱਚ ਪਹਿਲਾ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਇੱਕ ਛੋਟਾ ਜਿਹਾ ਕੰਮ ਆਪਾਂ ਕਰਨਾ, ਜਿਹਦੇ ਨਾਲ ਕਣਕ ਆਪਣੀ ਪਾਣੀ ਲਾਉਣ ਤੋਂ ਬਾਅਦ ਵੀ ਪੀਲੀ ਨਹੀਂ ਹੁੰਦੀ, ਹਰੀ ਭਰੀ ਫਸਲ ਆਪਣੀ ਹੋਊਗੀ। ਕੀ ਕੰਮ ਕਰਨਾ, ਕਿਹੜੀ ਕੋਈ ਆਪਾਂ ਉਹਦੇ ਵਿੱਚ ਖਾਦ ਪਾਉਣੀ ਹੈ, ਇਹਦੇ ਬਾਰੇ ਹੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਜੁੜੇ ਹੋ YouTube channel junction ਖੇਤੀਬਾੜੀ ਦੇ ਨਾਲ। ਜੋ ਕੋਈ ਕਿਸਾਨ ਵੀਰ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨਾਲ ਦੀ ਨਾਲ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਹੈ, ਨਵੀਂ ਵੀਡੀਓ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਕਣਕ ਦੀ ਫਸਲ ਆਪਣੀ ਬਿਲਕੁਲ ਪੀਲੀ ਨਾ ਹੋਵੇ, ਆਪਾਂ ਕੀ ਕਰਨਾ? ਪਾਣੀ ਲਗਾਉਣ ਤੋਂ 2-3 ਦਿਨ ਪਹਿਲਾਂ ਕੋਰ ਫਸਲ ਵਿੱਚ ਮੈਗਨੀਜ਼ ਸਲਫੇਟ ਦੀ ਆਪਾਂ ਸਪਰੇਅ ਕਰਨੀ ਹੈ, ਕਿਉਂਕਿ ਕਣਕ ਤੇ ਝੋਨੇ ਦੇ ਫਸਲੀ ਚੱਕਰ ਵਿੱਚ ਖਾਸ ਕਰਕੇ ਰੇਤਲੇ ਖੇਤਾਂ ਦੇ ਵਿੱਚ ਮੈਗਨੀਜ਼ ਸਲਫੇਟ ਦੀ ਬਹੁਤ ਘਾਟ ਆਉਂਦੀ ਹੈ। ਲਗਾਤਾਰ ਇੱਕੋ ਫਸਲੀ ਚੱਕਰ ਚੱਲਣ ਕਰਕੇ ਅੱਜ ਕੱਲ੍ਹ ਡਾਕਰ ਤੇ ਭਾਵੇਂ ਭਾਰੇ ਖੇਤਾਂ ਦੇ ਵਿੱਚ ਵੀ ਮੈਗਨੀਜ਼ ਸਲਫੇਟ ਦੀ ਸਪਰੇਅ ਦੀ ਆਪਾਂ ਨੂੰ ਲੋੜ ਪੈਂਦੀ ਹੈ। ਇਹਦੀ ਘਾਟ ਕਰਕੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਕਣਕ ਦੇ ਪੱਤੇ ਨੇ ਜਿਹੜੇ ਪੀਲੇ ਪੈ ਜਾਂਦੇ ਨੇ। ਪੱਤੇ ਦੇ ਵਿਚਕਾਰਲੇ ਹਿੱਸੇ ਦੇ ਵਿੱਚ ਹਰੇ ਜਿਹੇ ਰੰਗ ਦੀਆਂ, ਗੂੜੇ ਹਰੇ ਰੰਗ ਦੀਆਂ ਧਾਰੀਆਂ ਆਪਾਂ ਨੂੰ ਦਿਖਾਈ ਦਿੰਦੀਆਂ ਨੇ, ਧਾਰੀਆਂ ਬਣ ਜਾਂਦੀਆਂ ਨੇ। ਬਾਅਦ ਵਿੱਚ ਪੱਤਿਆਂ ਦਾ ਜਿਹੜਾ ਰੰਗ ਹੈ ਚਿੱਟਾ ਹੋ ਜਾਂਦਾ, ਪੱਤਾ ਤਕਰੀਬਨ ਸਾਰਾ ਚਿੱਟਾ ਹੋ ਜਾਂਦਾ। ਅੰਤ ਵਿੱਚ ਪੱਤੇ ਭੂਰੇ ਹੋ ਕੇ ਸੁੱਕ ਜਾਂਦੇ ਨੇ, ਬੂਟਾ ਮਰ ਜਾਂਦਾ। ਕਈ ਵਾਰ ਮੈਗਨੀਜ਼ ਸਲਫੇਟ ਦੀ ਘਾਟ ਕਾਰਨ ਬੱਲੀਆਂ ਕੱਢਣ ਵੇਲੇ ਵੀ ਪ੍ਰੋਬਲਮ ਆਉਂਦੀ ਆ। ਪੱਤੇ ਜਿਹੜੇ ਕਿਨਾਰਿਆਂ ਤੋਂ ਮੁੜ ਜਾਂਦੇ ਨੇ, ਬੱਲੀਆਂ ਜਿਹੜੀਆਂ ਬੂਟੇ ਦੇ ਵਿੱਚ ਹੀ ਅਟਕ ਜਾਂਦੀਆਂ ਨੇ। ਬੱਲੀ ਤੇ ਦਾਣਿਆਂ ਦਾ ਜਿਹੜਾ ਸਾਈਜ਼ ਆ ਛੋਟਾ ਰਹਿ ਜਾਂਦਾ ਹੈ, ਝਾੜ ਆਪਣਾ ਕਾਫੀ ਘਟ ਜਾਂਦਾ। ਜੇਕਰ ਆਪਾਂ ਪਹਿਲਾ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਮੈਗਨੀਜ਼ ਸਲਫੇਟ ਦੀ ਆਪਾਂ ਸਪਰੇਅ ਕਰ ਦਿੰਦੇ ਆ, ਤਾਂ ਬੂਟੇ ਦਾ ਵਾਧਾ ਬਹੁਤ ਜਲਦੀ ਹੁੰਦਾ ਹੈ। ਪੱਤਿਆਂ ਦੇ ਵਿੱਚ ਕਲੋਰੋਫਿਲ ਬਣਾਉਣ ਦੀ ਜਿਹੜੀ ਸਮਰੱਥਾ ਉਹ ਵੱਧਦੀ ਆ, ਫਸਲ ਵਿੱਚ ਹਰਾਪਣ ਆਪਣੇ ਆਪ ਹੀ ਵੱਧ ਜਾਣਾ। ਨਾਈਟ੍ਰੋਜਨ ਵਾਲੀ ਖਾਦ ਵੀ ਉਸ ਵੇਲੇ ਫਿਰ ਪੂਰਾ ਕੰਮ ਕਰਦੀ ਹੈ। ਇਸ ਲਈ ਪਹਿਲਾ ਪਾਣੀ ਲਾਉਣ ਤੋਂ ਬਾਅਦ ਫਸਲ ਆਪਣੀ ਪੀਲੀ ਨਹੀਂ ਹੁੰਦੀ।
ਕਰਨਾ ਕੀ ਹੈ? ਬਸ ਪਾਣੀ ਲਗਾਉਣ ਤੋਂ 2 ਜਾਂ 3 ਦਿਨ ਪਹਿਲਾਂ 1 ਕਿਲੋ ਮੈਗਨੀਜ਼ ਸਲਫੇਟ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਸਪਰੇਅ ਕਰਨੀ ਹੈ। ਕੋਈ ਬਹੁਤੇ ਖਰਚੇ ਵਾਲਾ ਕੰਮ ਨਹੀਂ ਹੈਗਾ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੈ, ਪਰ ਰਿਜ਼ਲਟ ਬਹੁਤ ਵਧੀਆ ਨੇ। ਕਣਕ ਆਪਣੀ ਪਾਣੀ ਲਾਉਣ ਤੋਂ ਬਾਅਦ ਫਿਰ ਪੀਲੀ ਨਹੀਂ ਹੁੰਦੀ। ਜੇਕਰ ਇਸ ਵੇਲੇ ਕਣਕ ਆਪਣੀ ਦਬ ਜਾਂਦੀ ਹੈ, ਕਣਕ ਪੀਲੀ ਹੋ ਜਾਵੇ, ਤਾਂ ਕਣਕ ਦਾ ਬੂਝਾ ਨਹੀਂ ਬਣਦਾ, ਕਣਕ ਦੀ ਟਿਲਰਿੰਗ ਘਟ ਜਾਂਦੀ ਹੈ ਤੇ ਝਾੜ ਉੱਪਰ ਵੀ ਬਹੁਤ ਮਾੜਾ ਅਸਰ ਪੈਂਦਾ। ਤੇ ਰੇਤਲੇ ਖੇਤਾਂ ਦੇ ਵਿੱਚ ਜਿੱਥੇ ਇਹ ਪ੍ਰੋਬਲਮ ਆਉਂਦੀ ਹੀ ਆਉਂਦੀ ਆ, ਵੱਧ ਆਉਂਦੀ ਆ, ਉਹਨਾਂ ਖੇਤਾਂ ਦੇ ਵਿੱਚ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਇੱਕ ਸਪਰੇਅ ਕਰਨੀ ਹੈ ਤੇ ਇੱਕ ਉਸ ਤੋਂ ਬਾਅਦ ਵੀ ਹਫ਼ਤੇ ਹਫ਼ਤੇ ਦੇ ਫਰਕ ਦੇ ਨਾਲ ਜਾਂ 8-10 ਦਿਨ ਦੇ ਫਰਕ ਦੇ ਨਾਲ ਦੋ ਜਾਂ ਤਿੰਨ ਸਪਰੇਅ ਕਰ ਦਿੱਤੇ ਜਾਣ ਤਾਂ ਫਸਲ ਬਹੁਤ ਵਧੀਆ ਉਠਾ ਕਰਦੀ ਹੈ। ਕਣਕ ਦਾ ਜਿਹੜਾ ਝਾੜ ਵਧਾਉਣ ਦੇ ਲਈ ਪਾਣੀ ਲਗਾਉਣ ਤੋਂ ਬਾਅਦ ਵੀ ਆਪਾਂ ਜ਼ਿਆਦਾ ਟਿਲਰਿੰਗ ਦੇ ਵਾਸਤੇ ਤੱਤਾਂ ਵਾਲੀਆਂ ਜਿਹੜੀਆਂ ਸਪਰੇਆਂ ਕਰਦੇ ਹਾਂ, ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਨੇ। ਉਹਦੇ ਬਾਰੇ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਫਿਲਹਾਲ ਜਿਹੜੀ ਹੈਗਾ ਨਾ, ਪਾਣੀ ਲਗਾਉਣ ਤੋਂ ਪਹਿਲਾਂ ਮੈਗਨੀਜ਼ ਸਲਫੇਟ ਦੀ ਇੱਕ ਸਪਰੇਅ ਹੀ ਕਾਫੀ ਆ। ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਕਰ ਦਿਓ, ਕਿਉਂਕਿ ਇਸ ਵਕਤ ਜਿਹੜੀ ਜ਼ਿਆਦਾ ਘਾਟ ਹੋਣੀ ਹੈ ਮੈਗਨੀਜ਼ ਸਲਫੇਟ ਦੀ ਹੀ ਆਉਣੀ ਹੈ। ਤੇ 1 ਕਿਲੋ ਮੈਗਨੀਜ਼ ਸਲਫੇਟ 200 ਲੀਟਰ ਪਾਣੀ ਦੇ ਵਿੱਚ ਘੋਲ ਕੇ 2 ਤੋਂ 3 ਦਿਨ ਪਹਿਲਾਂ ਪਾਣੀ ਲਾਉਣ ਤੋਂ ਫਸਲ ਦੇ ਉੱਪਰ ਸਪਰੇਅ ਕਰ ਦਿਓ। ਪੀਲੇ ਪਾਣ ਵਾਲੀ ਸਮੱਸਿਆ ਦਾ 90% ਹੱਲ ਹੋ ਜਾਂਦਾ। ਤੇ ਬਈ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਨੂੰ ਲਾਈਕ ਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜਿਹੜਾ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਦੋਸਤਾਂ ਦੇ ਨਾਲ ਵੀ ਗੱਲਬਾਤ ਜਿਹੜੀ ਸਾਂਝੀ ਹੋ ਜਾਂਦੀ ਆ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।